ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਨਾਨਕ ਸਤਿਗੁਰ ਤਾਂ ਮਿਲੇ, ਜਾਂ ਮਨ ਰਹੇ ਹਦੂਰ। ਗੁਰੂ ਸਾਨੂੰ ਤਦੀ ਮਿਲਣਾ ਆ ਜਦ ਸਾਡਾ ਮਨ ਗੁਰੂ ਦੇ ਚਰਨਾਂ ਨਾਲ ਜੁੜਿਆ ਰਹੇਗਾ, ਹਮੇਸ਼ਾ ਉਹਦੀ ਹਜ਼ੂਰੀ 'ਚ ਰਹੇਗਾ। ਪਰਮਾਤਮਾ ਉਹਨਾਂ ਦੇ ਹੀ ਕੰਮ ਕਰਦਾ ਆ ਜਿਹੜੇ ਹਮੇਸ਼ਾ ਪਰਮਾਤਮਾ ਨਾਲ ਜੁੜੇ ਰਹਿੰਦੇ ਆ। ਜਿਹੜੇ ਥਾਂ ਥਾਂ ਭਟਕਦੇ ਰਹਿੰਦੇ ਆ, ਉਹਨਾਂ ਦੀ ਕੋਈ ਵੀ ਰੱਖਿਆ ਨਹੀਂ ਕਰਦਾ ਹੈਗਾ। ਜਦੋਂ ਦਰੋਪਦੀ ਨੂੰ ਲੈ ਗਏ ਸਭਾ ਦੇ ਵਿੱਚ ਅਤੇ ਉਹਦੀ ਬਸਤਰ ਉਤਾਰਨ ਲੱਗੇ, ਅਤੇ ਉਹਨੇ ਇੱਕ ਪਰਮਾਤਮਾ ਨੂੰ ਅੱਗੇ ਅਰਦਾਸ ਬੇਨਤੀ ਕੀਤੀ ਕਿ ਹੁਣ ਤੇਰੇ ਬਿਨਾਂ ਮੇਰਾ ਹੋਰ ਕੋਈ ਸਹਾਇਤਾ ਨਹੀਂ ਕਰ ਸਕਦਾ, ਮੈਨੂੰ ਹੁਣ ਨਗਨ ਹੋਣ ਤੋਂ ਬਚਾ ਲਓ। ਅਤੇ ਭਗਵਾਨ ਨੇ ਵੀ ਆ ਕੇ ਫਿਰ ਉਹਦੀ ਰੱਖਿਆ ਕੀਤੀ। ਜਦ ਇੱਕ ਸ਼ੇਰ ਹਾਥੀ ਨੂੰ ਪਾਣੀ 'ਚ ਲੈ ਗਿਆ ਅਤੇ ਉਹਨੂੰ ਪਾਣੀ 'ਚ ਡੁਬੋਣ ਲੱਗ ਗਿਆ, ਜਦੋਂ ਪੂਰਾ ਡੁੱਬ ਗਿਆ ਅਤੇ ਉਹਨੇ ਵੀ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਹੇ ਪਰਮਾਤਮਾ, ਹੁਣ ਮੇਰੀ ਰੱਖਿਆ ਕਰੋ। ਅਤੇ ਪਰਮਾਤਮਾ ਨੇ ਵੀ ਉਹਦੀ ਫਿਰ ਸੁਣ ਸੁਣ ਲਈ ਅਤੇ ਉਹਨੂੰ ਬਚਾ ਲਿਆ। ਇਹ ਪਰਮਾਤਮਾ ਦੇ ਅੱਗੇ ਕੀਤੀ ਹੋਈ ਅਰਦਾਸ ਸੱਚੇ ਦਿਲ ਨਾਲ ਕਦੀ ਵੀ ਖਾਲੀ ਨਹੀਂ ਜਾਂਦੀ ਹੈਗੀ। ਸਾਡੇ 'ਤੇ ਕਿੰਨੀ ਵੀ ਔਕੜ ਆਈ ਹੋਵੇ, ਕਿੰਨਾ ਵੀ ਸਾਡੇ 'ਤੇ ਮੁਸੀਬਤ ਆਈ ਹੋਵੇ, ਜੇ ਅਸੀਂ ਉਸ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ, ਗਲ 'ਚ ਪੱਲਾ ਪਾ ਕੇ ਕਿ ਪਰਮਾਤਮਾ ਹੁਣ ਸਾਡੀ ਸੁਣ ਲਾ, ਅਸੀਂ ਬੜੇ ਪਰੇਸ਼ਾਨ ਹਾਂ, ਦੁਖੀ ਹਾਂ, ਅਤੇ ਆਪ ਜੀ ਨੇ ਦੇਖਿਆ ਹੋਵੇਗਾ ਕਿ ਸਾਨੂੰ ਉਸ ਬਿਪਤਾ ਵਿੱਚੋਂ ਉਹ ਪਰਮਾਤਮਾ ਸਾਨੂੰ ਕੱਢ ਹੀ ਲੈਂਦੇ ਆ। ਜਿਹੜਾ ਵੀ ਇੱਕ ਦੇ ਉੱਤੇ ਆਸ ਕਰਦਾ ਆ, ਉਹਦੀਆਂ ਆਸਾਂ ਜ਼ਰੂਰ ਪੂਰੀਆਂ ਹੋ ਜਾਂਦੀਆਂ ਆ। ਜਿਹੜਾ ਥਾਂ ਥਾਂ 'ਤੇ ਭਟਕਦਾ ਆ, ਫਿਰ ਵਾਹਿਗੁਰੂ ਜੀ ਵੀ ਉਹਦੀ ਢੋਈ ਕਿਸ ਤਰ੍ਹਾਂ ਲੈਣ ਉਹਦੀ। ਜੇ ਅਸੀਂ ਇੱਕੋ ਜਗ੍ਹਾ ਇੱਕ ਹੀ ਪਰਮਾਤਮਾ ਦੇ ਅੱਗੇ ਹੱਥ ਜੋੜੀਏ, ਬੇਨਤੀ ਕਰੀਏ, ਤੇ ਫਿਰ ਸਾਡੀ ਉਹ ਜ਼ਰੂਰ ਸੁਣਦੇ ਹੈਗੇ। ਗੁਰੂ ਗ੍ਰੰਥ ਸਾਹਿਬ ਜੀ ਇਸ ਲੋਕ 'ਤੇ ਸਾਡੀ ਰੱਖਿਆ ਕਰਦੇ ਹੀ ਆ, ਪਰਲੋਕ 'ਚ ਵੀ ਸਾਡੇ ਉਹ ਸਹਾਈ ਹੁੰਦੇ ਆ।
ਜਦੋਂ ਅਸੀਂ ਸਾਰੇ ਹੀ
ਛੱਡ ਕੇ ਇੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਭਰੋਸਾ ਕਰ ਲੈਣਾ ਆ, ਉਹਨਾਂ ਨੂੰ ਮੰਨਣਾ ਆ, ਅਤੇ ਫਿਰ ਉਹਨਾਂ ਨੇ ਸਾਡੇ ਸਾਰੇ ਹੀ ਕੰਮ ਕਰ ਦੇਣੇ ਆ।
ਇਸ ਤਰ੍ਹਾਂ ਇੱਕ ਹਿਰਨੀ ਸੁੱਤੀ ਪਈ ਸੀ।
ਗਰਭਵਤੀ ਸੀ, ਬੱਚੇ ਦੇਣ ਵਾਲੀ ਸੀਗੀ। ਇੱਕ ਸ਼ਿਕਾਰੀ ਦੀ ਨਿਗਾਹ ਉਹ 'ਤੇ ਪੈ ਗਈ ਅਤੇ ਉਹਨੂੰ ਉਹਨੇ ਸ਼ਿਕਾਰ ਕਰਨ ਵਾਸਤੇ ਇੱਕ ਜਾਲ ਲਗਾ ਦਿੱਤਾ। ਇੱਕ ਪਾਸੇ ਉਹਨੇ ਕੁੱਤੇ ਖੜ੍ਹੇ ਕਰ ਦਿੱਤੇ ਔਰ ਇੱਕ ਪਾਸੇ ਉਹਨੇ ਅੱਗ ਲਗਾ ਦਿੱਤੀ ਕਿ ਔਰ ਇੱਕ ਪਾਸੇ ਆਪ ਤਲਵਾਰ ਲੈ ਕੇ ਖੜ੍ਹਾ ਹੋ ਗਿਆ, ਤਾਂ ਕਿ ਆਹ ਸ਼ੇਰ ਜਿਹੜੀ ਹਿਰਣੀ ਹੈਗੀ ਆ, ਉਹ ਕਿਤੇ ਭੱਜ ਕੇ ਨਾ ਚਲੀ ਜਾਵੇ। ਜਦ ਹਿਰਣੀ ਦੀ ਅੱਖ ਖੁੱਲ੍ਹੀ ਅਤੇ ਦੇਖਿਆ ਉਹ ਚਾਰੋਂ ਪਾਸੇ ਘਿਰੀ ਪਈ ਆ। ਉਹਨੇ ਉਸ ਪਰਮਾਤਮਾ ਵੱਲ ਉੱਪਰ ਮੂੰਹ ਕਰਕੇ ਅਰਦਾਸ ਕੀਤੀ ਕਿ ਹੇ ਪਰਮਾਤਮਾ, ਮੇਰੀ ਰੱਖਿਆ ਕਰ, ਮੈਨੂੰ ਸ਼ਿਕਾਰੀ ਨੇ ਚਾਰੋਂ ਪਾਸੋਂ ਹੀ ਘੇਰ ਰੱਖਿਆ ਹੈ, ਮੇਰੀ ਰੱਖਿਆ ਕਰੋ। ਤਦ ਮੇਰੇ ਵਾਹਿਗੁਰੂ ਨੇ ਇੱਦਾਂ ਦਾ ਕੌਤਕ ਰਚਿਆ।
ਕਿ ਜਿਹੜਾ ਜਿੱਥੇ ਅੱਗ ਲਗਾਈ ਹੋਈ ਸੀ, ਹਵਾ ਦੂਸਰੇ ਪਾਸੇ ਹੋ ਗਈ ਅਤੇ ਅੱਗ ਜਿਹੜੀ ਸੀ ਬੁਝ ਗਈ, ਜਾਲ ਨੂੰ ਲੱਗ ਗਈ, ਜਾਲ ਸੜ ਗਿਆ। ਇੱਕ ਖਰਗੋਸ਼ ਉੱਥੋਂ ਨਿਕਲਿਆ ਅਤੇ ਉਹਦੇ ਪਿੱਛੇ ਕੁੱਤੇ ਭੱਜ ਪਏ ਅਤੇ ਜਿਹੜਾ ਸ਼ਿਕਾਰੀ ਖੜ੍ਹਾ ਸੀ ਹੱਥ 'ਚ ਤਲਵਾਰ ਲੈ ਕੇ ਉਸ ਹਿਰਨੀ ਨੂੰ ਮਾਰਨ ਵਾਸਤੇ, ਇੱਕ ਸੱਪ ਨਿਕਲਿਆ, ਉਹਨੇ ਉਹਨੂੰ ਡੰਕ ਮਾਰ ਲਿਆ ਅਤੇ ਉਹ ਉੱਥੇ ਹੀ ਡਿੱਗ ਗਿਆ। ਹਿਰਨੀ ਨੇ ਦੇਖਿਆ ਕਿ ਚਾਰੋਂ ਦਰਵਾਜ਼ੇ ਜਿਹੜੇ ਆ ਖੁੱਲ੍ਹ ਗਏ ਆ ਮੇਰੇ ਵਾਸਤੇ। ਉਹ ਵਿਚਾਰੀ ਛਲਾਂਗਾਂ ਮਾਰਦੀ ਹੋਈ ਉੱਥੋਂ ਤੁਰ ਪਈ ਅਤੇ ਨਾਲੇ ਉਸ ਵਾਹਿਗੁਰੂ ਦਾ ਸ਼ੁਕਰੀਆ ਕਰ ਰਹੀ ਆ ਕਿ ਸ਼ੁਕਰ ਹੈ ਪਰਮਾਤਮਾ ਤੇਰਾ, ਤੂੰ ਅੱਜ ਮੈਨੂੰ ਬਚਾ ਲਿਆ, ਮੇਰੇ ਬੱਚਿਆਂ ਨੂੰ ਬਚਾ ਲਿਆ। ਜਿਹੜਾ ਵੀ ਕੋਈ ਸੱਚੇ ਦਿਲ ਨਾਲ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਆ, ਪਰਮਾਤਮਾ ਜੀ ਉਹਦੀ ਜ਼ਰੂਰ ਸੁਣਦੇ ਹੈਗੇ ਆ। ਇਸ ਤਰ੍ਹਾਂ ਜਿਹੜੇ ਪਰਮਾਤਮਾ 'ਤੇ ਭਰੋਸਾ ਕਰਦੇ ਨੇ, ਉਹਨਾਂ ਦੀ ਇੱਕ ਛੋਟੀ ਜਿਹੀ ਕਥਾ ਹੈਗੀ ਹੈ ਜੋ ਆਪ ਵੀ ਜ਼ਰੂਰ ਸੁਣੋ। ਇੱਕ ਰਾਜਾ ਸੀਗਾ, ਉਹਦੇ ਘਰ ਕੋਈ ਔਲਾਦ ਨਹੀਂ ਸੀਗੀ ਅਤੇ ਉਹ ਬਹੁਤ ਪਰੇਸ਼ਾਨ ਸੀਗਾ। ਇੱਕ ਵਾਰ ਇਸ ਤਰ੍ਹਾਂ ਕੋਈ ਆਇਆ ਪੰਡਤ, ਉਹਨੂੰ ਦੱਸਣ ਲੱਗਿਆ ਕਿ ਜੇ ਕੋਈ ਬਾਹਮਣ ਆਪਣੇ ਮੁੰਡੇ ਦਾ ਬਲੀਦਾਨ ਦੇ ਦੇਵੇ ਤਾਂ ਤੇਰੇ ਘਰ ਔਲਾਦ ਹੋ ਸਕਦੀ ਆ। ਰਾਜੇ ਨੇ ਸੋਚਿਆ ਇਹ ਠੀਕ ਗੱਲ ਹੈ। ਉਹਨੇ ਆਪਣੇ ਨਗਰ 'ਚ ਢੰਡੋਰਾ ਪਿਟਾ ਦਿੱਤਾ ਕਿ ਜਿਹੜਾ ਵੀ ਪੰਡਤ ਕੋਈ ਆਪਣੇ ਬੱਚੇ ਦਾ ਮੈਨੂੰ ਦੇਗਾ, ਮੈਂ ਉਹਦੀ ਬਲੀਦਾਨ ਦੇਣਾ ਹੈਗਾ ਆ, ਜਿਹੜਾ ਵੀ ਦੇਗਾ ਮੈਨੂੰ, ਉਹਨੂੰ ਮੂੰਹ ਮੰਗਿਆ ਮੈਂ ਇਨਾਮ ਦਊਂਗਾ। ਇਸ ਤਰ੍ਹਾਂ ਇੱਕ ਪੰਡਤ ਸੀਗਾ, ਉਹਦੇ ਘਰ ਚਾਰ ਪੁੱਤਰ ਸੀਗੇ। ਤਿੰਨ ਪੁੱਤਰ ਤਾਂ ਕੰਮਕਾਰ 'ਤੇ ਜਾਂਦੇ ਸੀਗੇ, ਚੰਗਾ ਕੰਮਕਾਰ ਕਰਦੇ ਸੀਗੇ, ਪਰ ਇੱਕ ਚੌਥਾ ਜਿਹੜਾ ਸਾਰਿਆਂ ਕੋਲੋਂ ਛੋਟਾ ਸੀਗਾ, ਉਹ ਕੋਈ ਕੰਮਕਾਰ ਨਹੀਂ ਕਰਦਾ ਸੀਗਾ, ਸਾਰਾ ਦਿਨ ਫਿਰਦਾ ਰਹਿੰਦਾ ਸੀ ਇਸ ਤਰ੍ਹਾਂ ਹੀ ਅਤੇ ਉਹਦਾ ਨਾਮ ਵੀ ਸਭ ਨੇ ਵਿਹਲੜ ਹੀ ਰੱਖਿਆ ਹੋਇਆ ਸੀਗਾ। ਅਤੇ ਪੰਡਤ ਨੇ ਸੋਚਿਆ ਕਿ ਕਿਉਂ ਨਾ ਮੈਂ ਇਹਨੂੰ ਹੀ ਦੇ ਦੇਵਾਂ, ਨਾਲ ਤਾਂ ਇੱਕ ਰਾਜੇ ਕੋਲੋਂ ਚੰਗੀ ਖਾਸੀ ਮੈਨੂੰ ਰਕਮ ਮਿਲ ਜਾਏਗੀ, ਨਾਲੇ ਇਹ ਸਾਰਾ ਦਿਨ ਕੰਮ ਤਾਂ ਕੋਈ ਕਰਦਾ ਨਹੀਂ, ਵਿਹਲਾ ਹੀ ਫਿਰਦਾ ਰਹਿੰਦਾ ਆ, ਨਾਲੇ ਰਾਜੇ ਦੇ ਘਰ ਵੀ ਔਲਾਦ ਹੋ ਜਾਏਗੀ। ਪੰਡਤ ਨੇ ਇਹ ਸੋਚ ਕੇ ਆਪਣੇ ਮੁੰਡੇ ਨੂੰ ਰਾਜੇ ਨੂੰ ਦੇ ਦਿੱਤਾ ਅਤੇ ਮੂੰਹ ਮੰਗਿਆ ਇਨਾਮ ਲੈ ਲਿਆ ਉਹਦੇ ਕੋਲੋਂ। ਰਾਜੇ ਨੇ ਉਸ ਬੱਚੇ ਨੂੰ ਬਲੀਦਾਨ ਦੇਣ ਤੋਂ ਪਹਿਲਾਂ ਪੁੱਛਿਆ ਕਿ ਬੇਟਾ, ਤੇਰੀ ਕੋਈ ਖੁਆਇਸ਼ ਹੈ ਆਖਰੀ? ਉਹ ਕਹਿਣ ਲੱਗਾ, ਮੈਨੂੰ ਇੱਕ ਨਦੀ 'ਚ ਜਾ ਕੇ ਇਸ਼ਨਾਨ ਕਰਨ ਦਿਓ, ਮੇਰੀ ਇਹ ਆਖਰੀ ਇੱਛਾ ਹੈਗੀ ਆ, ਇਸ਼ਨਾਨ ਕਰਕੇ ਮੈਂ ਆਪਣੇ ਪ੍ਰਭੂ ਮਾਲਕ ਨੂੰ ਯਾਦ ਕਰ ਸਕਾਂ। ਰਾਜੇ ਨੇ ਉਹਦੀ ਇਹ ਇੱਛਾ ਪੂਰੀ ਕਰ ਦਿੱਤੀ। ਉਹਨੂੰ ਨਦੀ ਕਿਨਾਰੇ ਲੈ ਗਿਆ, ਜਾ ਕੇ ਉਹਨੇ ਉੱਥੇ ਇਸ਼ਨਾਨ ਕੀਤਾ, ਕਰਕੇ ਤੂੰ ਆਪਣੇ ਪ੍ਰਭੂ ਚਰਨਾਂ ਨਾਲ ਜੁੜ ਗਿਆ। ਉਹਦੇ ਅੱਗੇ ਆਪਣੀਆਂ ਅਰਦਾਸ ਬੇਨਤੀਆਂ ਕਰਨ ਲੱਗ। ਪਰਮਾਤਮਾ ਦੇ ਅੱਗੇ ਉਹਨੇ ਅਰਦਾਸ ਕਰਕੇ ਉੱਥੇ ਜੇ ਮਿੱਟੀ ਦੀਆਂ ਚਾਰ ਢੇਰੀਆਂ ਬਣਾ ਲਈਆਂ। ਉਸ ਬੱਚੇ ਨੇ ਇੱਕ ਢੇਰੀ ਵੀ ਢਾਈ, ਦੂਸਰੀ ਵੀ ਢਾਹ ਦਿੱਤੀ, ਤੀਸਰੀ ਵੀ ਢਾਹ ਦਿੱਤੀ। ਚੌਥੀ ਢੇਰੀ 'ਤੇ ਉਹਨੇ ਹੱਥ ਜੋੜੇ, ਨਮਸਕਾਰ ਕੀਤਾ ਅਤੇ ਉਸ ਢੇਰੀ ਨੂੰ ਉਹਨੇ ਮੱਥਾ ਟੇਕਿਆ ਅਤੇ ਉਹਦੀ ਪਰਿਕਰਮਾ ਕਰ ਲਈ। ਤਦ ਉਹ ਰਾਜਾ ਪੁੱਛਣ ਲੱਗਿਆ ਉਸ ਬੱਚੇ ਨੂੰ ਕਿ ਤੂੰ ਚਾਰ ਢੇਰੀਆਂ ਬਣਾਈਆਂ ਸੀਗੀਆਂ, ਇੱਕ ਢੇਰੀ ਢਾਹ, ਦੂਸਰੀ ਵੀ ਢਾਹ, ਤੀਸਰੀ ਵੀ ਢਾਹ, ਪਰ ਚੌਥੀ ਢੇਰੀ ਨੂੰ ਤੂੰ ਢਾਇਆ ਨਹੀਂ ਹੈਗਾ, ਉਹਦੀ ਪਰਿਕਰਮਾ ਕਰ ਲਈ, ਫਿਰ ਉਹਨੂੰ ਮੱਥਾ ਟੇਕਿਆ, ਇਹ ਮੈਨੂੰ ਦੱਸ ਕੀ ਰਾਜ ਹੈਗਾ ਆ? ਤਦ ਉਹ ਕਹਿਣ ਲੱਗਾ ਕਿ ਰਾਜਾ ਨੂੰ, ਤੁਸੀਂ ਜੋ ਕਰਨਾ ਹੈ ਕਰੋ, ਇਹ ਮੇਰਾ ਆਪਣਾ ਕੰਮ ਸੀ, ਮੈਂ ਕਰ ਲਿਆ ਹੈਗਾ ਆ। ਰਾਜਾ ਕਹਿਣ ਲੱਗਿਆ, ਨਹੀਂ, ਤੂੰ ਮੈਨੂੰ ਦੱਸਣਾ ਪਏਗਾ, ਮੈਂ ਤੈਨੂੰ ਮੁੱਲ ਖਰੀਦਿਆ ਹੋਇਆ, ਤੂੰ ਦੱਸ ਮੈਨੂੰ ਕਿ ਇਹ ਚੌਥੀ ਢੇਰੀ ਜੋ ਤੂੰ ਰੱਖੀ ਆ, ਇਹਨੂੰ ਮੱਥਾ ਟੇਕਿਆ ਆ, ਇਹਦਾ ਕੀ ਕਾਰਨ ਹੈਗਾ ਆ? ਤਦ ਉਹ ਬੱਚਾ ਕਹਿਣ ਲੱਗਾ ਕਿ ਮੈਂ ਸਾਧੂਆਂ ਦੀ ਸੰਗਤ ਕੀਤੀ ਹੋਈ ਆ, ਉਹ ਕਹਿਣ ਲੱਗੇ, ਕਹਿੰਦੇ ਆ ਕਿ ਇਨਸਾਨ ਦੇ ਚਾਰ ਆਸਰੇ ਹੁੰਦੇ ਆ। ਬੱਚਾ ਕਹਿਣ ਲੱਗਿਆ, ਪਹਿਲਾ ਜਿਹੜੀ ਢੇਰੀ ਸੀਗੀ ਉਹ ਮੈਂ ਇਸ ਵਾਸਤੇ ਢਾਈ ਆ ਕਿ ਉਹ ਮੇਰੇ ਮਾਂ ਪਿਓ ਦੀ ਸੀਗੀ, ਕਿਉਂਕਿ ਮਾਂ ਪਿਓ ਹੀ ਸਭ ਤੋਂ ਪਹਿਲਾਂ ਬੱਚੇ ਦਾ ਆਸਰਾ ਦਿੰਦੇ ਆ। ਬੱਚਾ ਕਦੀ ਵੀ ਕੋਈ ਗਲਤ ਕੰਮ ਕਰੇ, ਉਹਨੂੰ ਰੋਕਦੇ ਆ, ਜੋ ਛੋਟਾ ਹੁੰਦਾ ਕੋਈ ਡਿੱਗਣ ਲੱਗੇ ਤਾਂ ਉਹਨੂੰ ਬਚਾ ਲੈਂਦੇ ਆ, ਯਾਨੀ ਕਿ ਹਰ ਖਤਰੇ ਤੋਂ ਮਾਂ ਪਿਓ ਆਪਣੇ ਬੱਚੇ ਨੂੰ ਬਚਾਉਂਦੇ ਆ। ਮੈਂ ਪਹਿਲੀ ਢੇਰੀ ਆਪਣੇ ਮਾਂ ਪਿਓ ਦੀ ਢਾਹ ਦਿੱਤੀ, ਜਿਨ੍ਹਾਂ ਨੇ ਮੈਨੂੰ ਵੇਚ ਦਿੱਤਾ, ਆਪਣੀ ਗਰੀਬੀ ਦੂਰ ਕਰ ਲਈ। ਦੂਸਰੀ ਢੇਰੀ ਰਾਜੇ ਦੀ ਸੀਗੀ ਕਿ ਰਾਜਾ ਆਪਣੀ ਪ੍ਰਜਾ ਦੀ ਰਕਸ਼ਾ ਕਰਦਾ ਆ, ਪਰ ਤੂੰ ਤਾਂ ਮੈਨੂੰ ਖੁਦ ਹੀ ਲੈ ਲਿਆ ਹੈਗਾ ਆ, ਮੇਰਾ ਖੁਦ ਹੀ ਤੂੰ ਬਲੀਦਾਨ ਦੇਣ ਲੱਗਾ ਆ, ਇਸ ਵਾਸਤੇ ਮੈਂ ਦੂਸਰੀ ਢੇਰੀ ਵੀ ਢਾਹ ਦਿੱਤੀ। ਤੀਸਰੀ ਢੇਰੀ ਦੇਵਤਿਆਂ ਦੀ ਸੀਗੀ, ਪਰ ਤੂੰ ਤਾਂ ਖੁਦ ਹੀ ਮੈਨੂੰ ਦੇਵਤਿਆਂ ਨੂੰ ਭੇਟ ਕਰਨ ਲੱਗਿਆ ਆ, ਮੇਰੀ ਬਲੀਦਾਨ ਦੇਣ ਲੱਗਿਆ ਆ, ਇਸ ਵਾਸਤੇ ਮੈਂ ਉਹਨਾਂ ਦੀ ਵੀ ਢੇਰੀ ਢਾਹ ਦਿੱਤੀ ਹੈ। ਚੌਥੀ ਢੇਰੀ ਉਸ ਨਿਰੰਕਾਰ ਦੀ ਆ, ਉਸ ਵਾਹਿਗੁਰੂ ਦੀ ਆ। ਉਸ ਨਿਰੰਕਾਰ ਦੇ ਅੱਗੇ ਮੈਂ ਮੱਥਾ ਟੇਕਿਆ ਆ ਕਿ ਤੈਨੂੰ ਜੋ ਚੰਗਾ ਲੱਗਦਾ ਆ ਤੂੰ ਉਸ ਤਰ੍ਹਾਂ ਹੀ ਕਰ, ਤੇਰੇ ਭਾਣੇ ਨੂੰ ਮੈਂ ਮਿੱਠਾ ਕਰਕੇ ਮੰਨਾਂਗਾ। ਤਾਂ ਹੀ ਮੈਂ ਇਸ ਢੇਰੀ ਨੂੰ ਮੱਥਾ ਟੇਕਿਆ ਆ ਕਿ ਹੁਣ ਤੇਰੇ ਬਿਨਾਂ ਮੇਰਾ ਇਸ ਦੁਨੀਆ 'ਤੇ ਕੋਈ ਨਹੀਂ ਹੈਗਾ ਜਿਹੜਾ ਮੇਰੀ ਰੱਖਿਆ ਕਰ ਸਕੇ। ਹੁਣ ਮੈਂ ਉਸੇ ਦੇ ਚਰਨਾਂ ਦਾ ਭਰੋਸਾ ਰੱਖਿਆ ਆ, ਉਸੇ ਦੇ ਚਰਨਾਂ ਦੀ ਓਟ ਰੱਖੀ ਹੈ। ਤਦ ਰਾਜੇ ਨੇ ਉਸ ਬੱਚੇ ਨੂੰ ਹੀ ਗੋਦ ਲੈ ਲਿਆ, ਕਿਹਾ ਕਿ ਅੱਜ ਤੋਂ ਤੂੰ ਹੀ ਮੇਰਾ ਬੱਚਾ ਹੈਗਾ ਆ, ਅਤੇ ਉਸਨੂੰ ਆਪਣਾ ਰਾਜ ਪਾਟ ਸੌਂਪ ਦਿੱਤਾ। ਉਸ ਬੱਚੇ ਨੇ ਜਦੋਂ ਰਾਜਾ ਬਣ ਗਿਆ, ਉਹਨੇ ਸਾਰੀ ਪ੍ਰਜਾ ਨੂੰ ਹੀ ਗੁਰੂ ਦੇ ਚਰਨਾਂ ਨਾਲ ਜੋੜ ਦਿੱਤਾ, ਗੁਰੂ ਨਾਲ ਪਿਆਰ ਵਾਲੀ ਬਣਾ ਦਿੱਤਾ ਪੂਰੀ ਪ੍ਰਜਾ ਨੂੰ ਹੀ। ਜੇ ਰਾਜਾ ਧਰਮ ਵਾਲਾ ਹੋਵੇ, ਧਰਮੀ ਹੋਵੇ, ਉਹ ਪ੍ਰਜਾ ਨੂੰ ਵੀ ਆਪਣਾ ਧਰਮ ਨਾਲ ਜੋੜ ਦਿੰਦਾ ਹੈਗਾ ਆ, ਉਹ ਪ੍ਰਜਾ ਨੂੰ ਵੀ ਗੁਰੂ ਦੇ ਚਰਨਾਂ ਨਾਲ ਜੋੜ ਦਿੰਦਾ ਹੈਗਾ ਆ। ਇਸ ਵਾਸਤੇ ਜਦੋਂ ਵੀ ਅਸੀਂ ਗੁਰਦੁਆਰੇ ਜਾਈਏ, ਆਪਣੇ ਗੁਰੂ ਦੇ ਅੱਗੇ ਅਰਦਾਸ ਕਰਿਆ ਕਰੀਏ ਕਿ ਹੇ ਵਾਹਿਗੁਰੂ, ਸਾਨੂੰ ਸਮਰੱਥਾ ਬਖਸ਼, ਸਾਨੂੰ ਆਪਣੇ ਚਰਨਾਂ ਨਾਲ ਪਿਆਰ ਬਖਸ਼, ਪ੍ਰੀਤੀ ਬਖਸ਼ ਅਤੇ ਸਾਰਿਆਂ ਤੋਂ ਜ਼ਿਆਦਾ ਸਾਨੂੰ ਭਰੋਸਾ ਬਖਸ਼, ਤਾਂ ਕਿ ਅਸੀਂ ਤੇਰੇ 'ਤੇ ਭਰੋਸਾ ਕਰ ਲਈਏ ਅਤੇ ਸਾਡਾ ਵੀ ਜੀਣਾ ਅਤੇ ਮਰਨਾ ਸਫਲ ਹੋ ਜਾਵੇ।
ਅਸੀਂ ਵੀ ਰੋਜ਼ ਬਾਬੇ ਅੱਗੇ ਅਰਦਾਸ ਕਰਿਆ ਕਰੀਏ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਿਆ ਕਰੀਏ ਕਿ ਸਾਨੂੰ ਤੇਰੇ ਹੀ ਚਰਨਾਂ ਦਾ ਭਰੋਸਾ ਆ, ਤੇਰੇ ਹੀ ਚਰਨਾਂ ਦੀ ਓਟ ਹੈ। ਜਦ ਅਸੀਂ ਵਾਹਿਗੁਰੂ ਜੀ ਦੇ ਚਰਨਾਂ ਦਾ ਓਟ ਲੈ ਲੈਂਦੇ ਹਾਂ, ਆਸਰਾ ਲੈ ਲੈਂਦੇ ਹਾਂ, ਉਹ 'ਤੇ ਭਰੋਸਾ ਕਰਦੇ ਹਾਂ, ਅਤੇ ਫਿਰ ਸਾਡੇ ਸਾਰੇ ਹੀ ਕੰਮ ਬਾਬਾ ਜੀ ਆਪ ਕਰ ਦਿੰਦੇ ਹੈਗੇ ਆ। ਇਸ ਤਰ੍ਹਾਂ ਸਾਨੂੰ ਹਮੇਸ਼ਾ ਵਾਹਿਗੁਰੂ ਜੀ 'ਤੇ ਭਰੋਸਾ ਰੱਖਣਾ ਚਾਹੀਦਾ ਆ। ਇੱਕ 'ਤੇ ਭਰੋਸਾ ਕਰੀਏ ਤਾਂ ਹੀ ਸਾਡੇ ਬੰਨੇ ਬੇੜੇ ਪਾਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ।